ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਜੀ, ਜੇਕਰ ਆਪਾਂ punjab ਦੇ ਸਿਆਸਤ ਦੀ ਗੱਲ ਕਰੀਏ ਤਾਂ ਉਂਝ ਤਾਂ ਅਕਾਲੀ, bjp ਅਤੇ congress ਦੇ ਵਿੱਚ ਤਿੰਨੇ ਹੀ ਪਾਰਟੀਆਂ ਦੇ ਵਿੱਚ ਟਿਕਟਾਂ ਦੀ ਵੰਡ ਨੂੰ ਲੈ ਕੇ ਕਈ ਤਰ੍ਹਾਂ ਦੇ ਰੇੜਕੇ ਜ਼ਰੂਰ ਦੇਖਣ ਨੂੰ ਮਿਲ ਰਹੇ ਨੇ, ਪਰ ਜੇਕਰ ਆਪਾਂ congress ਪਾਰਟੀ ਦੀ ਸਿਰਫ ਹੀ ਗੱਲ ਕਰੀਏ ਤਾਂ ਕਈ ਤਰ੍ਹਾਂ ਦੀਆਂ ਚਰਚਾਵਾਂ ਜੋ ਹੈ ਸਾਹਮਣੇ ਆ ਰਹੀਆਂ ਨੇ ਕਿ congress ਪਾਰਟੀ ਦੇ ਕੁਝ ਸਿਟਿੰਗ ਮੈਂਬਰ ਪਾਰਲੀਮੈਂਟ ਨੇ ਜਿਹੜੇ, ਉਹਨਾਂ ਨੇ congress ਹਾਈ ਕਮਾਂਡ ਨੂੰ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਜੇ ਉਹ ਚੋਣ ਲੜਨਗੇ ਤਾਂ ਉਹ ਆਪਣੇ ਮੌਜੂਦਾ ਹਲਕੇ ਤੋਂ ਹੀ ਚੋਣ ਲੜਨਗੇ, ਹਲਕਾ ਬਦਲ ਕੇ ਉਹ ਚੋਣ ਨਹੀਂ ਲੜਨਗੇ। ਕੁਝ ਅਜਿਹਾ ਹੀ ਬਿਆਨ ਰਵਨੀਤ ਬਿੱਟੂ ਦਾ ਵੀ ਸਾਹਮਣੇ ਆਇਆ ਹੈ। ਸੋ ਕੀ ਲੱਗ ਰਿਹਾ ਹੈ, ਕਿੰਨਾ ਕੁ ਔਖਾ ਕੰਮ ਬਣਿਆ ਹੋਇਆ ਹੈ ਪਾਰਟੀ ਹਾਈ ਕਮਾਂਡ ਦੇ ਲਈ ਟਿਕਟਾਂ ਦੀ ਵੰਡ ਨੂੰ ਲੈ ਕੇ? ਤੁਸੀਂ ਇਹਨਾਂ ਸਥਿਤੀਆਂ ਨੂੰ ਵੇਖਦੇ ਹੋਇਆਂ ਕੀ ਕਹਿਣਾ ਚਾਹੋਗੇ?
ਹਰਜੋਤ ਜੀ, punjab ਦੇ ਵਿੱਚ ਚੋਣ ਜ਼ਾਬਤਾ ਲਾਗੂ ਹੋਣ ਤੋਂ ਬਾਅਦ 1 ਜੂਨ ਦੀਆਂ ਵੋਟਾਂ ਪੈਣੀਆਂ ਨੇ ਤੇ ਨਾਮਜ਼ਦਗੀ ਪੱਤਰ ਭਰੇ ਜਾਣੇ ਨੇ 14 ਮਈ ਤੱਕ। 14 ਮਈ ਤੱਕ ਆਖਰੀ ਮਿਤੀ ਹੈ ਨਾਮਜ਼ਦਗੀ ਪੱਤਰ ਭਰਨ ਦੀ। ਇਹਦਾ ਮਤਲਬ ਹੈ 2 ਮਹੀਨੇ ਤੋਂ 4-5 ਦਿਨ ਘੱਟ ਬਚੇ ਨੇ। ਹੁਣ ਉਮੀਦਵਾਰਾਂ ਦੀ ਤਲਾਸ਼ ਸਾਰੀਆਂ ਪਾਰਟੀਆਂ ਨੂੰ ਹੈ, ਭਾਵੇਂ ਭਾਰਤੀ ਜਨਤਾ ਪਾਰਟੀ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੈ, ਭਾਵੇਂ congress ਹੈ ਤੇ ਭਾਵੇਂ aam aadmi ਪਾਰਟੀ ਹੈ। ਸਾਰੀਆਂ ਪਾਰਟੀਆਂ ਇਸ ਵਕਤ ਉਮੀਦਵਾਰਾਂ ਦੀ ਚੋਣ ਦੇ ਵਿੱਚ ਰੁੱਝੀਆਂ ਨੇ ਤੇ ਉਹਨਾਂ ਨੂੰ ਉਸ ਤਰ੍ਹਾਂ ਦੇ ਉਮੀਦਵਾਰ ਨਹੀਂ ਮਿਲ ਰਹੇ ਜਿਨ੍ਹਾਂ ਤੇ ਅੱਖਾਂ ਬੰਦ ਕਰਕੇ ਪੋਲੀਟੀਕਲ ਪਾਰਟੀਆਂ ਭਰੋਸਾ ਕਰ ਸਕਣ। ਦੋ ਤਰ੍ਹਾਂ ਦੀ ਰਣਨੀਤੀ ਪਾਰਟੀਆਂ ਦੀ ਚੱਲ ਰਹੀ ਹੈ। ਇੱਕ ਤਾਂ ਆਪਣੀ ਪਾਰਟੀ ਦੇ ਵਿੱਚੋਂ ਹੀ ਕੋਈ ਯੋਗ ਉਮੀਦਵਾਰ ਲੱਭਿਆ ਜਾਵੇ ਜਿਹੜਾ ਮੁਕਾਬਲਾ ਕਰ ਸਕੇ। ਅਗਰ ਅਜਿਹਾ ਨਹੀਂ ਹੁੰਦਾ ਤੇ ਫਿਰ ਦੂਸਰੀ ਕਿਸੇ ਪਾਰਟੀ ਦੇ ਉਮੀਦਵਾਰ ਤੇ ਨਜ਼ਰ ਰੱਖੀ ਜਾਵੇ, ਉਹਨੂੰ ਜਾਂ ਤਾਂ ਤੋੜਿਆ ਜਾਵੇ ਜਾਂ ਉਹਨੂੰ ਉਹਦੀ ਪਾਰਟੀ ਵਿੱਚੋਂ ਟਿਕਟ ਨਾ ਮਿਲਣ ਦੀ ਸੂਰਤ ਤੇ ਆਪਣੀ ਪਾਰਟੀ 'ਚ ਲਿਆਂਦਾ ਜਾਵੇ ਤੇ ਆਪ ਟਿਕਟ ਦਿੱਤੀ ਜਾਵੇ। ਇਸ ਕਰਕੇ ਸਥਿਤੀਆਂ punjab 'ਚ ਇਸ ਤਰ੍ਹਾਂ ਦੀਆਂ ਬਣ ਗਈਆਂ ਕਿ ਚੋਣ ਜ਼ਾਬਤਾ ਲੱਗ ਗਿਆ, ਚੋਣ ਪ੍ਰਚਾਰ ਪੋਲੀਟੀਕਲ ਪਾਰਟੀਆਂ ਦਾ ਸ਼ੁਰੂ ਹੋ ਗਿਆ, ਪਰ ਉਮੀਦਵਾਰਾਂ ਦਾ ਪੋਲੀਟੀਕਲ ਪਾਰਟੀਆਂ ਨੂੰ ਵੀ ਨਹੀਂ ਹਜੇ ਪਤਾ ਕਿ ਸਾਡਾ ਕਿਹੜਾ ਹੋਊਗਾ। ਹਲੇ ਤੱਕ ਇਹ ਤੈਅ ਨਹੀਂ ਕਰ ਸਕੀ bjp ਕਿ punjab ਦੀਆਂ 13 ਸੀਟਾਂ ਤੇ ਉਹ ਆਪਣੇ ਦਮ ਤੇ ਲੜੇਗੀ ਜਾਂ ਅਕਾਲੀ ਦਲ ਨਾਲ ਸਮਝੌਤਾ ਕਰਨਾ ਹੈ। ਇਹੀ ਸਥਿਤੀ ਅਕਾਲੀ ਦਲ ਦੀ ਹੈ। ਪ੍ਰਕਾਸ਼ ਸਿੰਘ badal ਜਦੋਂ ਜਿਉਂਦੇ ਸੀ, ਸ਼੍ਰੋਮਣੀ ਅਕਾਲੀ ਦਲ ਸਭ ਤੋਂ ਪਹਿਲਾਂ ਆਪਣੇ ਕੈਂਡੀਡੇਟਾਂ ਦੇ ਨਾਵਾਂ ਦਾ ਐਲਾਨ ਕਰਦੀ ਸੀ ਔਰ ਜਦੋਂ ਦੂਸਰੀਆਂ ਪਾਰਟੀਆਂ ਆਪਣੇ ਕੈਂਡੀਡੇਟ ਚੁਣ ਰਹੀਆਂ ਹੁੰਦੀਆਂ ਸੀ ਤੇ ਪ੍ਰਕਾਸ਼ ਸਿੰਘ badal punjab ਦੇ ਵਿੱਚ ਕਈ ਵਾਰ ਦੌਰੇ ਕਰ ਚੁੱਕੇ ਹੁੰਦੇ ਸੀ ਆਪਣੇ ਉਮੀਦਵਾਰਾਂ ਦੇ ਹੱਕ 'ਚ। ਪਰ ਹੁਣ ਸਥਿਤੀਆਂ ਬਦਲ ਚੁੱਕੀਆਂ ਨੇ। ਪ੍ਰਕਾਸ਼ ਸਿੰਘ badal ਦੁਨੀਆ 'ਚ ਨਹੀਂ, ਸ਼੍ਰੋਮਣੀ ਅਕਾਲੀ ਦਲ ਇਸ ਦੁਚਿੱਤੀ 'ਚ ਹੈ ਕਿ ਕੀ bjp ਨਾਲ ਸਮਝੌਤਾ ਕਰੀਏ ਜਾਂ ਨਾ ਕਰੀਏ। ਔਰ ਅਕਾਲੀ ਦਲ ਦੇ ਵਿੱਚ ਅਗਰ ਕੁਝ ਲੀਡਰ ਸਮਝੌਤਾ ਕਰਨਾ ਚਾਹੁੰਦੇ ਨੇ bjp ਨਾਲ, ਤੇ ਮਨਪ੍ਰੀਤ ਇਆਲੀ ਵਰਗੇ ਲੀਡਰਾਂ ਨੇ ਸਪਸ਼ਟ ਕਹਿਤਾ ਕਿ ਅਗਰ bjp ਸਾਡੀਆਂ punjab ਪੱਖੀ ਮੰਗਾਂ ਜਾਂ ਅਕਾਲੀ ਦਲ ਜਿਹੜੇ ਮੁੱਦਿਆਂ ਤੇ ਸੰਘਰਸ਼ ਕਰਦਾ ਹੈ ਉਹ ਮੰਗਾਂ ਨਹੀਂ ਮੰਨਦੀ ਜਾਂ ਉਹਨਾਂ ਨੂੰ ਮੰਨਣ ਦਾ ਐਲਾਨ ਨਹੀਂ ਕਰਦੀ, ਤੇ ਅਸੀਂ ਸਮਝੌਤੇ ਦਾ ਵਿਰੋਧ ਹੀ ਕਰਾਂਗੇ, ਅਸੀਂ ਖੁਸ਼ ਨਹੀਂ ਰਵਾਂਗੇ। ਅਜਿਹੇ ਹਾਲਾਤਾਂ 'ਚ ਅਕਾਲੀ ਦਲ ਔਰ bjp ਦੇ ਸਮਝੌਤੇ ਨੂੰ ਲੈ ਕੇ ਰੇੜਕੇ ਬਣੇ ਨੇ ਔਰ bjp 'ਚ congress ਦੇ ਜਿਹੜੇ ਕਈ ਲੀਡਰ ਗਏ ਨੇ bjp 'ਚ, ਉਹ ਤਾਂ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਸਮਝੌਤਾ ਹੋ ਜੇ। captain amrinder ਵੀ ਚਾਹੁੰਦੇ ਨੇ, ਸੁਨੀਲ ਜਾਖੜ ਨਿੱਜੀ ਰਾਏ ਦੇ ਚੁੱਕੇ ਨੇ ਕਿ punjab ਦੇ ਲੋਕ ਚਾਹੁੰਦੇ ਨੇ ਅਕਾਲੀ bjp ਜੇ ਇਕੱਠੇ ਹੋ ਜਾਣ ਤਾਂ। ਪਰ ਸਵਾਲ ਇਹ ਹੈ ਕਿ bjp ਦੇ ਕਈ ਅਜਿਹੇ ਟਕਸਾਲੀ ਆਗੂ ਜਿਹੜੇ ਲੰਮੇ ਸਮੇਂ ਤੋਂ ਇਸ ਗੱਲ ਦਾ ਇੰਤਜ਼ਾਰ ਕਰ ਰਹੇ ਸੀ ਕਿ ਅਗਰ ਭਾਰਤੀ ਜਨਤਾ ਪਾਰਟੀ ਆਪਣੇ ਦਮ ਤੇ ਚੋਣਾਂ ਲੜੇਗੀ ਤੇ ਅਸੀਂ ਵੀ ਟਿਕਟ ਦੇ ਦਾਅਵੇਦਾਰ ਬਣਾਂਗੇ ਤੇ ਸਾਨੂੰ ਵੀ ਟਿਕਟ ਮਿਲ ਸਕਦੀ ਹੈ, ਉਹ ਤਮਾਮ ਲੀਡਰ ਨਹੀਂ ਚਾਹੁੰਦੇ ਕਿ ਅਕਾਲੀ bjp ਸਮਝੌਤਾ ਹੋਵੇ। ਪਰ ਭਾਰਤੀ ਜਨਤਾ ਪਾਰਟੀ ਨੇ ਕਿਉਂਕਿ ਨਾਅਰਾ ਬਹੁਤ ਵੱਡਾ ਦਿੱਤਾ ਹੈ, ਦੋ ਵਾਰ ਲਗਾਤਾਰ bjp ਦੀ ਮੁਲਕ 'ਚ ਸਰਕਾਰ ਹੈ ਐਨਡੀਏ ਦੀ, ਹਰ ਹਾਲਤ 'ਚ bjp ਚਾਹੁੰਦੀ ਹੈ ਸਾਡੀ ਸਰਕਾਰ ਬਣੇ, india ਗੱਠਜੋੜ ਚਾਹੁੰਦਾ ਸਾਡੀ ਸਰਕਾਰ ਬਣੇ। ਇਸ ਕਰਕੇ ਜਦੋਂ ਸਰਕਾਰ ਬਣਾਉਣੀ ਹੈ ਪੋਲੀਟੀਕਲ ਪਾਰਟੀਆਂ ਨੇ ਤੇ ਉਹ ਗੱਠਜੋੜ ਦਾ ਕੋਈ ਵੀ ਮੌਕਾ ਛੱਡਦੀਆਂ ਨਹੀਂ। ਹਜੇ ਵੀ bjp ਨੇ punjab 'ਚ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਦੀਆਂ ਜਿਹੜੀਆਂ ਲੁਕਵੀਆਂ ਸੰਭਾਵਨਾਵਾਂ ਨੇ ਉਹ ਜਿਉਂਦੀਆਂ ਰੱਖੀਆਂ ਹੋਈਆਂ। ਇਸੇ ਤਰ੍ਹਾਂ ਅਕਾਲੀ ਦਲ ਨੇ ਸੰਭਾਵਨਾਵਾਂ ਜਿਉਂਦੀਆਂ ਰੱਖੀਆਂ, ਇਸੇ ਕਰਕੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਹੋ ਰਿਹਾ। ਉਂਝ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ badal ਔਰ ਉਹਨਾਂ ਦੀ ਪਾਰਟੀ ਦੇ ਮੁੱਖ ਆਗੂ ਇਹ ਤਾਂ ਤੈਅ ਕਰ ਚੁੱਕੇ ਨੇ ਕਿ ਜੇ ਅਕਾਲੀ ਦਲ ਨਾਲ ਸਮਝੌਤਾ ਨਹੀਂ ਹੁੰਦਾ ਤੇ ਸਾਡੇ ਸੰਭਾਵੀ ਉਮੀਦਵਾਰ ਕਿਹੜੇ ਹੋਣਗੇ। ਇਹ ਗੱਲ bjp ਦੇ ਲਈ ਵੀ ਲਾਗੂ ਹੈ। bjp ਵੀ ਮੋਟੇ-ਮੋਟੇ ਤੌਰ ਤੇ ਆਪਣੇ ਚੋਣ ਲੜਨ ਵਾਲੇ ਉਮੀਦਵਾਰਾਂ ਦੀ ਲਿਸਟ ਤਾਂ ਬਣਾ ਚੁੱਕੀ ਹੈ ਕਿ ਅਗਰ ਸਮਝੌਤਾ ਨਹੀਂ ਹੁੰਦਾ ਜਾਂ ਅਸੀਂ ਸਮਝੌਤਾ ਨਹੀਂ ਕਰਦੇ ਜਾਂ ਅਕਾਲੀ ਦਲ ਸਮਝੌਤਾ ਕਰ ਲੈਂਦਾ ਜਾਂ ਨਹੀਂ ਕਰਦਾ ਤੇ ਫਿਰ ਸਾਡੇ ਕੈਂਡੀਡੇਟ ਕਿਹੜੇ ਹੋਣਗੇ। ਪਰ ਦੋਵੇਂ ਪਾਰਟੀਆਂ ਅਗਰ ਗੱਠਜੋੜ ਚਾਹੁੰਦੀਆਂ ਨੇ ਤੇ ਫਿਰ ਨਵੇਂ ਸਿਰੇ ਤੋਂ ਕੈਂਡੀਡੇਟ ਵਿਚਾਰੇ ਜਾਣਗੇ ਕਿ ਕਿਹੜੀ ਸੀਟ ਕਿਹੜੀ ਪਾਰਟੀ ਕੋਲੇ, ਕਿਹੜੀ ਸੀਟ ਕਿਹੜੀ ਪਾਰਟੀ ਕੋਲੇ। ਔਰ ਇਸੇ ਤਰ੍ਹਾਂ ਦੀ ਸਥਿਤੀ aam aadmi ਪਾਰਟੀ 'ਚ ਹੈ। aam aadmi ਪਾਰਟੀ ਨੂੰ 5 ਉਮੀਦਵਾਰ ਤੈਅ ਨਹੀਂ ਕਰ ਪਾ ਰਹੀ aam aadmi ਪਾਰਟੀ। ਔਰ ਹੁਣ ਕਿਉਂਕਿ 14 ਮਈ ਦਾ ਸਮਾਂ ਦੂਰ ਹੈ ਨਾਮਜ਼ਦਗੀ ਦਾ, ਇਸ ਕਰਕੇ ਮੈਨੂੰ ਲੱਗਦਾ ਕਿ ਸਾਰੀਆਂ ਪਾਰਟੀਆਂ 15-20 ਦਿਨ, ਮਹੀਨਾ ਵੀ ਲਗਾ ਸਕਦੀਆਂ ਨੇ ਆਪਣੇ ਕੈਂਡੀਡੇਟ ਐਲਾਨ ਕਰਨ ਨੂੰ। ਔਰ congress ਹਮੇਸ਼ਾ ਇਸ ਗੱਲ ਲਈ ਜਾਣੀ ਜਾਂਦੀ ਹੈ ਕਿ ਉਹ ਆਖਰੀ ਪਲਾਂ ਦੇ ਵਿੱਚ ਟਿਕਟਾਂ ਜਾਰੀ ਕਰਦੇ ਨੇ। ਔਰ ਸਾਨੂੰ ਯਾਦ ਹੈ ਆਦਮਪੁਰ ਤੋਂ ਇੱਕ ਕੈਂਡੀਡੇਟ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਕਾਗਜ਼ ਬਿਲਕੁਲ ਉਹਨਾਂ ਦੇ ਤਿਆਰ ਸੀ, ਪਰ ਅਖੀਰ 'ਚ ਪਾਰਟੀ ਨੇ ਜਿਹੜੀ ਚਿੱਠੀ ਹੈ ਉਹ ਕਿਸੇ ਹੋਰ ਕੈਂਡੀਡੇਟ ਨੂੰ ਦੇ ਦਿੱਤੀ। ਸੋ ਇਸ ਤਰ੍ਹਾਂ ਦੇ ਹਾਲਾਤ ਲਈ congress ਜਾਣੀ ਜਾਂਦੀ ਹੈ। ਹੁਣ congress ਦੇ ਵਿੱਚ ਸਥਿਤੀਆਂ ਇਹ ਹੋ ਗਈਆਂ ਨੇ ਕਿ ਕੁਝ ਮੈਂਬਰ ਪਾਰਲੀਮੈਂਟਾਂ ਨੇ, ਕਿਉਂਕਿ congress ਪਾਰਟੀ punjab ਦੇ ਵਿੱਚ ਸਿਟਿੰਗ 8 MP ਦੇ ਨਾਲ 2019 ਚ ਆਈ ਸੀ, ਜਿਹਦੇ ਵਿੱਚੋਂ ਬੀਬੀ ਪ੍ਰਨੀਤ kaur ਨੇ congress ਛੱਡਤੀ, ਉਹ ਹੁਣ ਉਹਨਾਂ ਦਾ ਸੰਬੰਧ congress ਨਾਲ ਨਹੀਂ ਰਿਹਾ। ਜਲੰਧਰ ਦੇ ਵਿੱਚ MP ਸੀ ਚੌਧਰੀ ਸਾਹਿਬ, ਉਹ ਦੁਨੀਆ ਤੋਂ ਚਲੇ ਗਏ, ਚੌਧਰੀ ਸੰਤੋਖ ਸਿੰਘ। ਜਦੋਂ ਉਹ ਦੁਨੀਆ ਤੋਂ ਚਲੇ ਗਏ ਤੇ ਉਹਨਾਂ ਦੀ ਥਾਂ ਤੇ ਜ਼ਿਮਨੀ ਚੋਣ ਜਿੱਤ ਲਈ ਸੁਸ਼ੀਲ ਰਿੰਕੂ ਉਹਨਾਂ ਨੇ, congress ਕੋਲੋਂ ਉਹ ਸੀਟ ਵੀ ਚਲੀ ਗਈ। ਸੋ ਹੁਣ congress ਕੋਲੇ 6 MP ਨੇ ਮੌਜੂਦਾ ਸਮੇਂ ਦੇ ਵਿੱਚ, ਔਰ ਉਹਨਾਂ ਦੇ ਵਿੱਚੋਂ 2-3 MP ਅਜਿਹੇ ਨੇ ਜਿਹੜੇ ਆਪਣੀ ਸੀਟ ਛੱਡਣ ਨੂੰ ਤਿਆਰ ਨਹੀਂ। congress ਪਾਰਟੀ ਦੇ ਕਈ ਗੁੱਟ ਤੇ ਸੰਗਠਨ ਦੇ ਕੁਝ ਆਗੂ ਚਾਹੁੰਦੇ ਨੇ ਕਿ ਉਹਨਾਂ ਦੀ ਥਾਂ ਤੇ ਦੂਸਰੇ ਕੈਂਡੀਡੇਟ ਉਤਾਰੇ ਜਾਣ ਜਾਂ ਉਹਨਾਂ ਨੂੰ ਸੀਟ ਬਦਲ ਕੇ ਕਿਤੋਂ ਸੋਚਿਆ ਜਾਵੇ। ਪਰ ਕੁਝ ਮੈਂਬਰ ਪਾਰਲੀਮੈਂਟਾਂ ਨੇ ਸਪਸ਼ਟ ਕਹਿਤਾ, ਉਹਨਾਂ ਦੇ ਵਿੱਚੋਂ ਦੇਖੋ ਸਪਸ਼ਟ ਤੌਰ ਤੇ ਰਵਨੀਤ ਬਿੱਟੂ ਦਾ ਮੈਂ ਕੱਲ੍ਹ ਬਿਆਨ ਸੁਣ ਰਿਹਾ ਸੀ। ਰਵਨੀਤ ਬਿੱਟੂ ਕਹਿੰਦੇ, ਮੈਂ ਆਪਣੇ ਪਾਰਟੀ ਪ੍ਰਭਾਰੀ ਨੂੰ, ਪ੍ਰਧਾਨ ਨੂੰ, ਇੰਚਾਰਜ ਨੂੰ ਔਰ ਹਾਈ ਕਮਾਂਡ ਨੂੰ ਸਪਸ਼ਟ ਕਹਿਤਾ ਕਿ ਜੇ ਮੈਂ ਚੋਣ ਲੜਾਂਗਾ ਤਾਂ ਲੁਧਿਆਣਾ ਤੋਂ ਲੜਾਂਗਾ। ਮੈਂ ਦੋ ਵਾਰ ਲੁਧਿਆਣੇ ਤੋਂ ਚੋਣ ਲੜਿਆ ਤੇ ਜਿੱਤਿਆ, ਔਰ ਉਸ ਤੋਂ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਚੋਣ ਲੜੇ ਸੀ, ਉਦੋਂ ਵੀ ਉਹ ਮੈਂਬਰ ਪਾਰਲੀਮੈਂਟ ਸੀ। ਸੋ ਰਵਨੀਤ ਬਿੱਟੂ ਤਿੰਨ ਦਫੇ ਦੇ ਮੈਂਬਰ ਪਾਰਲੀਮੈਂਟ ਨੇ, ਦਾਅਵਾ ਉਹਨਾਂ ਦਾ ਵੱਡਾ ਹੈ, congress 'ਚ ਉਹਨਾਂ ਦੀ ਟਿਕਟ ਕੱਟਣੀ ਔਖੀ ਹੈ। ਪਰ ਰਵਨੀਤ ਬਿੱਟੂ ਦੇ ਤੇਵਰ ਇਹ ਕਹਿੰਦੇ ਨੇ ਕਿ ਅਗਰ congress ਹਾਈ ਕਮਾਂਡ ਉਹਨਾਂ ਨੂੰ ਇਸ ਵਾਰ ਜਾਂ congress ਦਾ ਸੰਗਠਨ ਉਹਨਾਂ ਨੂੰ ਇਸ ਵਾਰ ਕਿਸੇ ਹੋਰ ਲੋਕ ਸਭਾ ਹਲਕੇ 'ਚ ਭੇਜਣ ਦੀ ਗੱਲ ਕਹੇਗਾ ਤੇ ਰਵਨੀਤ ਬਿੱਟੂ ਨਹੀਂ ਜਾਣਗੇ, ਉਹ ਲੜਨਗੇ ਤਾਂ ਲੁਧਿਆਣੇ ਤੋਂ। ਔਰ ਇਹਦਾ ਮਤਲਬ ਇਹ ਹੈ ਕਿ ਦੂਸਰੀਆਂ ਪਾਰਟੀਆਂ, ਭਾਵੇਂ ਅਕਾਲੀ bjp ਹੈ ਜਾਂ ਅਕਾਲੀ ਹੈ ਜਾਂ bjp ਹੈ ਜਾਂ congress ਹੈ, ਉਹ ਇਸ ਗੱਲ ਦਾ ਇੰਤਜ਼ਾਰ ਕਰਨਗੇ ਕਿ congress ਹਾਈ ਕਮਾਂਡ ਰਵਨੀਤ ਬਿੱਟੂ ਤੇ ਕੀ ਫੈਸਲਾ ਲੈਂਦੀ ਹੈ। ਕੀ ਰਵਨੀਤ ਬਿੱਟੂ ਦੀ ਟਿਕਟ ਕੱਟ ਤਾਂ ਨਹੀਂ ਦਿੱਤੀ ਜਾਏਗੀ congress ਵੱਲੋਂ? ਅਗਰ ਰਵਨੀਤ ਬਿੱਟੂ ਦੀ ਟਿਕਟ ਕੱਟਦੇ ਨੇ ਤੇ bjp ਔਰ aam aadmi ਪਾਰਟੀ ਔਰ ਅਕਾਲੀ ਦਲ, ਮੈਨੂੰ ਲੱਗਦਾ ਅਕਾਲੀ ਦਲ ਵੀ ਫਿਰ ਇਤਰਾਜ਼ ਨਹੀਂ ਕਰੇਗਾ, ਉਹ ਵੀ ਚਾਹੁਣਗੇ ਜੇ ਰਵਨੀਤ ਬਿੱਟੂ ਸਾਡੇ 'ਚ ਆਉਂਦਾ ਹੈ। ਹਾਲਾਂਕਿ ਅਧਿਕਾਰਿਕ ਤੌਰ ਤੇ ਉਹਨਾਂ ਦਾ ਕੀ ਸਟੈਂਡ ਹੋਏਗਾ, ਇਹਦੇ ਬਾਰੇ ਹਜੇ ਕੋਈ ਜਾਣਕਾਰੀ ਨਹੀਂ ਹੈ, ਮੇਰਾ ਆਪਣਾ ਅਨੁਮਾਨ ਹੈ। ਪਰ bjp ਔਰ aam aadmi ਪਾਰਟੀ ਤਾਂ ਖੁੱਲ੍ਹੇ ਦਿਲ ਨਾਲ welcome ਕਰਨਗੇ। ਅਕਾਲੀ ਦਲ ਨਾਲ ਨੀਤੀਗਤ ਵਿਰੋਧ ਹੈ, ਕਿਉਂਕਿ ਅਕਾਲੀ ਦਲ ਲਗਾਤਾਰ ਬੇਅੰਤ ਸਿੰਘ ਹੋਣਾਂ ਦੀ ਸਰਕਾਰ ਦੇ ਵਿਰੋਧ 'ਚ ਰਹੇ ਨੇ। ਸੋ ਭਾਵੇਂ ਅਕਾਲੀ ਦਲ ਸੱਦਾ ਨਾ ਮਾਰੇ, ਪਰ bjp ਔਰ aam aadmi ਪਾਰਟੀ ਖੁੱਲ੍ਹੇ ਦਿਲ ਨਾਲ ਰਵਨੀਤ ਬਿੱਟੂ ਦਾ welcome ਕਰਨਗੇ। ਇਸ ਕਰਕੇ ਦੋਨੇ ਪਾਰਟੀਆਂ, bjp ਵੀ ਔਰ aam aadmi ਪਾਰਟੀ ਵੀ, ਉਹ ਇੰਤਜ਼ਾਰ ਕਰਨਗੀਆਂ। ਅਕਾਲੀ ਦਲ ਨੇ ਤਾਂ ਚਲੋ ਇੱਕ ਕੈਂਡੀਡੇਟ ਪਹਿਲਾਂ ਲੁਧਿਆਣੇ 'ਚ ਐਲਾਨ ਕੀਤਾ ਹੋਇਆ।
ਹੁਣ ਸਵਾਲ ਇਹ ਹੈ ਅੰਮ੍ਰਿਤਸਰ ਦਾ। ਅੰਮ੍ਰਿਤਸਰ ਦੇ ਵਿੱਚ ਵੀ ਲਗਭਗ ਸਥਿਤੀਆਂ ਇਹੀ ਨੇ। ਗੁਰਜੀਤ ਔਜਲਾ ਦੀ ਚਰਚਾਵਾਂ ਨੇ ਕਿ ਗ੍ਰੀਨ ਸਿਗਨਲ ਹੈ ਉਹਨਾਂ ਦੀ ਟਿਕਟ ਨੂੰ, ਪਰ ਕੀ ਅਗਲੀ ਸੂਚੀ 'ਚ ਰਵਨੀਤ ਬਿੱਟੂ, ਗੁਰਜੀਤ ਔਜਲਾ, ਡਾਕਟਰ ਅਮਰ ਸਿੰਘ ਔਰ ਡਿੰਪਾ, ਇਹਨਾਂ ਸਾਰਿਆਂ ਦੇ ਨਾਮ ਆਉਂਦੇ ਨੇ? ਜਸਬੀਰ ਸਿੰਘ ਡਿੰਪਾ ਵੀ ਖਡੂਰ ਸਾਹਿਬ ਨਹੀਂ ਛੱਡਣਾ ਚਾਹੁੰਦੇ, ਕਿਸੇ ਹੋਰ ਹਲਕੇ 'ਚ ਨਹੀਂ ਜਾਣਾ ਚਾਹੁੰਦੇ। ਉਹਨਾਂ ਦੀਆਂ ਵੀ ਚਰਚਾਵਾਂ ਅੰਮ੍ਰਿਤਸਰ ਦੀਆਂ ਰਹੀਆਂ ਪਹਿਲਾਂ। ਗੁਰਜੀਤ ਔਜਲਾ ਬਿਲਕੁਲ ਅੰਮ੍ਰਿਤਸਰ ਨਹੀਂ ਛੱਡਣਗੇ, ਉਹਨਾਂ ਨੇ ਵੀ ਆਪਣੀ ਹਾਈ ਕਮਾਂਡ ਨੂੰ ਸਪਸ਼ਟ ਕਹਿਤਾ ਕਿ ਮੈਂ ਲੜਾਂਗਾ ਤਾਂ ਇਸੇ ਹਲਕੇ ਤੋਂ ਲੜਾਂਗਾ। ਔਰ ਸਥਿਤੀਆਂ ਉਹੀ ਨੇ। ਅਕਾਲੀ ਦਲ, bjp ਔਰ congress, ਇਹ ਸਾਰੀਆਂ ਪਾਰਟੀਆਂ ਅਗਰ congress ਦੇ ਸਿਟਿੰਗ MP ਦੀ ਕੋਈ ਟਿਕਟ ਕੱਟੀ ਜਾਂਦੀ ਹੈ ਜਾਂ ਹਲਕਾ ਬਦਲਦੇ ਨੇ, ਤੇ ਇਹ ਪਾਰਟੀਆਂ ਚਾਹੁਣਗੀਆਂ ਕਿ ਸਾਡੇ ਕੋਲੇ ਉਹ ਮੌਜੂਦਾ ਸਿਟਿੰਗ MP ਆਵੇ। ਇਸ ਕਰਕੇ ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਦੀ ਜਿਹੜੀ ਨਜ਼ਰ ਹੈ ਇਸ ਵਕਤ, ਉਹ ਸਿਟਿੰਗ ਮੈਂਬਰ ਪਾਰਲੀਮੈਂਟਾਂ ਬਾਰੇ ਕੀ ਫੈਸਲਾ ਹੁੰਦਾ ਹੈ, ਉਹਦੇ ਉੱਪਰ ਵੀ ਟਿਕੀ ਹੈ। ਸੋ congress ਇਹ ਵੀ ਸੋਚ ਸਕਦੀ ਹੈ ਕਿ ਜਦ ਤੱਕ ਅਸੀਂ ਕੈਂਡੀਡੇਟ ਨਹੀਂ ਦੇਣਾ, ਤਦ ਤੱਕ ਸਿਟਿੰਗ MP ਵੀ ਫੈਸਲਾ ਨਹੀਂ ਕਰ ਸਕਣਗੇ। ਇਸ ਕਰਕੇ ਹੋ ਸਕਦਾ ਹੈ ਕਿ congress ਪਾਰਟੀ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੀਆਂ ਟਿਕਟਾਂ ਵੀ ਥੋੜਾ ਦੇਰ ਨਾਲ ਐਲਾਨ ਕਰੇ। ਇਹ ਵੀ ਹੋ ਸਕਦਾ ਹੈ। ਇਹ ਵੀ ਹੋ ਸਕਦਾ ਹੈ ਕਿ congress ਪਾਰਟੀ ਨੂੰ ਭਰੋਸਾ ਹੋਵੇ ਸਿਟਿੰਗ ਮੈਂਬਰ ਪਾਰਲੀਮੈਂਟਾਂ ਤੇ ਕਿ ਸਾਡੇ ਸਿਟਿੰਗ ਮੈਂਬਰ ਪਾਰਲੀਮੈਂਟ ਤਕੜਾ ਮੁਕਾਬਲਾ ਦੇਣਗੇ ਤੇ ਉਹ ਟਿਕਟਾਂ ਐਲਾਨ ਵੀ ਕਰ ਸਕਦੇ ਨੇ। ਹੁਣ ਨਿਰਭਰ ਸਾਰੀ ਗੱਲ ਇਸ ਗੱਲ ਤੇ ਕਰਦੀ ਹੈ ਹਰਜੋਤ ਜੀ ਕਿ ਸੂਚੀ 'ਚ ਨਾਮ ਕਦੋਂ ਆਉਂਦਾ ਹੈ। ਸੋ ਹੁਣ ਅਗਲੀ ਸੂਚੀ ਕਿਸੇ ਵੇਲੇ ਵੀ ਆ ਸਕਦੀ ਹੈ congress ਦੀ, ਉਹਦੇ 'ਚ ਪੰਜਾਬ 'ਚੋਂ ਕਿੰਨੇ ਨਾਮ ਆਉਂਦੇ ਨੇ, ਇਹਦੇ ਨਾਲ ਅਗਲੇ ਕੁਝ ਦਿਨਾਂ 'ਚ ਪੰਜਾਬ ਦੀ ਸਿਆਸਤ ਦੀ ਤਸਵੀਰ ਹੋਰ ਸਾਫ਼ ਹੋਣ ਲੱਗੇਗੀ। ਔਰ ਅਗਰ ਇਸੇ ਸਮੇਂ ਦੌਰਾਨ aam aadmi ਪਾਰਟੀ ਨੇ ਕੋਈ ਸੂਚੀ ਜਾਰੀ ਕੀਤੀ, ਅਕਾਲੀ ਦਲ ਨੇ ਕੀਤੀ ਜਾਂ bjp ਨੇ ਕੀਤੀ, ਉਹਦੇ ਨਾਲ ਵੀ ਪੋਲੀਟੀਕਲ ਤਸਵੀਰ ਪੰਜਾਬ ਦੀ ਸਾਫ਼ ਹੋਏਗੀ।
ਸੋ dalla ਜੀ, ਜਿੱਥੇ ਆਪਾਂ congress ਪਾਰਟੀ ਦੀ ਗੱਲ ਕਰ ਰਹੇ ਹਾਂ ਤਾਂ ਨਾਲ ਦੀ ਨਾਲ ਕੁਝ ਚਰਚਾਵਾਂ ਇਹ ਵੀ ਨੇ ਕਿ congress ਪਾਰਟੀ ਦੇ ਕੁਝ ਜਿਹੜੇ ਵੱਡੇ ਲੀਡਰ ਨੇ, ਉਹਨਾਂ ਨੇ ਜੋ ਪਾਰਟੀ ਹਾਈ ਕਮਾਂਡ ਨੂੰ ਸਾਫ਼ ਤੌਰ ਤੇ ਚੋਣ ਲੜਨ ਤੋਂ ਇਨਕਾਰ ਕਰ ਦਿੱਤਾ ਹੈ। ਸੋ ਇਨਕਾਰ ਕਿਉਂ ਕਰ ਦਿੱਤਾ, ਇੱਕ ਵੱਡਾ ਸਵਾਲ ਇਸ ਦੇ ਉੱਪਰ ਹੈ। ਸੋ ਇਸ ਪਿੱਛੇ ਕਾਰਨ ਕੀ ਹੈ? ਸੋ ਚਰਚਾਵਾਂ ਇਹਨਾਂ ਕਾਰਨਾਂ ਨੂੰ ਲੈ ਕੇ ਸਾਹਮਣੇ ਆ ਰਹੀਆਂ ਨੇ ਕਿ ਜਿਹੜੇ ਕੁਝ congress ਪਾਰਟੀ ਦੇ ਵੱਡੇ ਆਗੂ ਨੇ, ਉਹ ਚਾਹੁੰਦੇ ਨੇ ਕਿ ਉਹ ਪਾਰਲੀਮੈਂਟ ਵਿੱਚ ਨਾ ਜਾ ਕੇ ਮੁੱਖ ਮੰਤਰੀ ਦੇ ਤੌਰ ਤੇ ਆਪਣੀ ਸਿਆਸਤ ਨੂੰ ਅੱਗੇ ਵਧਾਉਣ। ਸੋ ਕਿਵੇਂ ਦੇਖਿਆ ਜਾਏ, congress ਪਾਰਟੀ ਦੇ ਜਿਹੜੇ ਕੁਝ ਵੱਡੇ ਲੀਡਰ ਇਸ ਤਰ੍ਹਾਂ ਦੀ ਰਣਨੀਤੀ ਨਾਲ ਅੱਗੇ ਵਧ ਰਹੇ ਨੇ, ਮੁੱਖ ਮੰਤਰੀ ਬਣਨ ਦੀ ਹੋੜ ਦੇ ਵਿੱਚ congress ਹਾਈ ਕਮਾਂਡ ਨੂੰ ਕਈ ਵੱਡੇ ਲੀਡਰਾਂ ਦਾ ਜੋ ਪਾਰਲੀਮੈਂਟ ਚੋਣ ਦੇ ਵਿੱਚ ਸਾਥ ਨਹੀਂ ਮਿਲ ਰਿਹਾ, ਤੁਸੀਂ ਇਸ ਤੇ ਕੀ ਕਹੋਗੇ?
ਹਰਜੋਤ ਜੀ, ਬੜੀ ਵਿਚਿੱਤਰ ਸਥਿਤੀ ਹੈ। ਮੀਡੀਆ ਦੇ ਵਿੱਚ ਵੀ ਇਹ ਚਰਚਾਵਾਂ ਨੇ ਕਿ congress ਦੇ ਕਈ ਵੱਡੇ ਲੀਡਰ ਮੈਂਬਰ ਪਾਰਲੀਮੈਂਟ ਨਹੀਂ ਬਣਨਾ ਚਾਹੁੰਦੇ, ਉਹ ਵਿਧਾਨ ਸਭਾ ਦੀ ਚੋਣ ਹੀ ਲੜਨਾ ਚਾਹੁੰਦੇ ਨੇ। ਕਈ ਸਿਟਿੰਗ ਵਿਧਾਇਕ ਵੀ ਨੇ ਜਿਨ੍ਹਾਂ ਨੂੰ ਪਾਰਟੀ ਦੀ ਹਾਈ ਕਮਾਂਡ ਚਾਹੁੰਦੀ ਹੈ ਕਿ ਸਾਡੇ ਤਕੜੇ ਆਗੂ ਨੇ, ਇਹ ਪਾਰਲੀਮੈਂਟ ਦੇ ਵਿੱਚ ਜਾਣ।
navjot Singh sidhu ਇੱਕ ਅਪਵਾਦ ਨੇ। navjot Singh sidhu ਨੇ ਤਾਂ ਕਈ ਸਾਲ ਪਹਿਲਾਂ ਤੋਂ ਹੀ ਕਹਿ ਦਿੱਤਾ ਸੀ ਕਿ ਉਹ ਪਾਰਲੀਮੈਂਟ 'ਚ ਨਹੀਂ ਜਾਣਗੇ। ਇਸੇ ਕਰਕੇ navjot Singh sidhu ਨੇ ਰਾਜ ਸਭਾ ਦੀ ਮੈਂਬਰੀ ਵੀ ਛੱਡ ਦਿੱਤੀ ਸੀ ਔਰ bjp ਵੱਲੋਂ ਉਸ ਵੇਲੇ ਪੇਸ਼ਕਸ਼ ਉਹਨਾਂ ਨੂੰ ਕੀਤੀ ਗਈ ਸੀ ਮੰਤਰੀ ਦੇ ਅਹੁਦੇ ਦੀ ਕਿ ਅਗਰ ਤੁਸੀਂ ਚੋਣ ਕਿਸੇ ਹੋਰ ਜਗ੍ਹਾ ਤੋਂ ਲੜਦੇ ਹੋ, ਤੇ navjot sidhu ਨੇ ਉਹਦਾ ਵੀ ਇਨਕਾਰ ਕੀਤਾ। ਹੁਣ navjot Singh sidhu ਤੋਂ ਬਿਨਾਂ ਵੀ congress 'ਚ ਕਈ ਵੱਡੇ ਲੀਡਰ ਨੇ ਜਿਨ੍ਹਾਂ ਨੂੰ ਹਾਈ ਕਮਾਂਡ ਚਾਹੁੰਦੀ ਹੈ ਕਿ ਉਹ ਚੋਣ ਲੜਨ, ਲੇਕਿਨ ਉਹਨਾਂ ਵੱਲੋਂ ਆਨੇ ਬਹਾਨੇ ਮਾਰੇ ਜਾ ਰਹੇ ਨੇ। ਕਾਰਨ ਇਹ ਮੰਨਿਆ ਜਾ ਰਿਹਾ ਹੈ ਕਿ ਉਹ ਲੀਡਰ ਚਾਹੁੰਦੇ ਨੇ ਕਿ ਅਸੀਂ ਵਿਧਾਨ ਸਭਾ ਦੀ ਚੋਣ ਹੀ ਲੜੀਏ 27 ਵਿੱਚ। ਉਹਨਾਂ ਨੂੰ ਇਹ ਲੱਗਦਾ ਹੈ ਕਿ ਜੇ ਅਸੀਂ ਪਾਰਲੀਮੈਂਟ 'ਚ ਚਲੇ ਗਏ ਤੇ ਸਾਡਾ 27 ਦਾ ਨੰਬਰ ਘਟ ਸਕਦਾ ਹੈ। ਹਾਲਾਂਕਿ ਚਰਨਜੀਤ ਚੰਨੀ ਸਪਸ਼ਟ ਕਹਿ ਚੁੱਕੇ ਨੇ ਕਿ ਜੇ ਪਾਰਟੀ ਦੀ ਹਾਈ ਕਮਾਂਡ ਉਹਨਾਂ ਦੀ ਸੇਵਾ ਕਿਸੇ ਸੀਟ ਤੇ ਲਾਉਂਦੀ ਹੈ ਤੇ ਉਹ ਤਿਆਰ ਨੇ। ਚਰਨਜੀਤ ਚੰਨੀ ਔਰ navjot Singh sidhu ਤੋਂ ਬਿਨਾਂ ਹੋਰ ਕਈ ਲੀਡਰ ਨੇ ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਅਸੀਂ ਚੋਣ ਨਹੀਂ ਲੜਨੀ। ਹੁਣ ਇਹਨੂੰ ਵੱਖ-ਵੱਖ ਤਰ੍ਹਾਂ ਨਾਲ ਦੇਖਿਆ ਜਾ ਰਿਹਾ ਹੈ। ਇੱਕ ਇਹ ਵੀ ਪਹਿਲੂ ਹੈ ਇਹਨਾਂ ਦੇ ਇਨਕਾਰ ਨੂੰ ਦੇਖਣ ਦਾ ਕਿ ਉਹ ਨਹੀਂ ਚਾਹੁੰਦੇ ਕਿ ਉਹ ਪਾਰਲੀਮੈਂਟ ਦੀ ਚੋਣ ਹਾਰਨ। ਅਗਰ ਉਹ ਪਾਰਲੀਮੈਂਟ ਦੀ ਚੋਣ ਹਾਰੇ, ਉਹਦੇ ਨਾਲ ਉਹਨਾਂ ਦਾ ਦਾਅਵਾ 2027 ਚ ਮੁੱਖ ਮੰਤਰੀ ਦੇ ਚਿਹਰੇ ਦੇ ਤੌਰ ਤੇ ਕਮਜ਼ੋਰ ਹੋਏਗਾ, ਤੇ ਅਗਰ ਉਹ ਪਾਰਲੀਮੈਂਟ ਦੀ ਚੋਣ ਜਿੱਤ ਗਏ ਤੇ ਫਿਰ ਉਹ ਪਾਰਲੀਮੈਂਟ ਚੋਂ ਬਾਹਰ ਨਹੀਂ ਆ ਸਕਣਗੇ। 2027 ਲਈ ਹੋ ਸਕਦਾ ਉਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਨਾ ਬਣਾਇਆ ਜਾਵੇ। ਇਹ ਵੀ ਕਾਰਨ ਹੈ ਜਿਹਦੇ ਕਰਕੇ congress ਦੇ ਵਿੱਚ ਜਿਹੜੇ ਚੰਗੇ ਕੈਂਡੀਡੇਟ ਨੇ, ਤਕੜੇ ਕੈਂਡੀਡੇਟ ਨੇ, ਉਹਨਾਂ ਦੇ ਨਾਮ ਤੈਅ ਨਹੀਂ ਹੋ ਪਾ ਰਹੇ ਕਿ ਸਾਡਾ ਕੌਣ ਕੈਂਡੀਡੇਟ ਹੋਏਗਾ।
dalla ਜੀ, ਚੋਣਾਂ ਦੇ ਮੱਦੇਨਜ਼ਰ ਉਧਰ punjab ਦੇ ਡੀਜੀਪੀ ਨੇ ਇੱਕ ਹਾਈ ਲੈਵਲ meeting ਵੀ ਕੀਤੀ। ਸੋ ਇਸ meeting ਦਾ ਉਦੇਸ਼ ਕੀ ਰਿਹਾ ਅਤੇ ਇਸ meeting ਤੋਂ ਅਗਰ ਆਪਾਂ ਕਹੀਏ ਕਿਸ ਤਰ੍ਹਾਂ ਦੇ ਫੈਸਲੇ ਇਸ meeting ਤੋਂ ਨਿਕਲ ਕੇ ਬਾਹਰ ਆਏ ਨੇ, ਇਸ ਦੇ ਉੱਪਰ ਵੀ ਜੋ ਜਾਣਕਾਰੀ, ਤਾਜ਼ਾ ਅਪਡੇਟ ਹੈ, ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝਾ ਕਰਿਓ।
ਪਿਛਲੇ ਕੁਝ ਸਮੇਂ ਤੋਂ ਅਸੀਂ ਵੇਖਿਆ ਹੈ ਕਿ punjab ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਆਖਰੀ ਗੇੜ 'ਚ ਹੁੰਦੀਆਂ ਨੇ। 2019 ਦੇ ਵਿੱਚ ਵੀ ਅਜਿਹਾ ਹੋਇਆ ਤੇ ਹੁਣ 2024 ਦੇ ਵਿੱਚ ਵੀ ਅਜਿਹਾ ਹੋਣ ਜਾ ਰਿਹਾ ਹੈ। ਸਾਡੇ 1 ਜੂਨ ਨੂੰ ਆਖਰੀ ਗੇੜ 'ਚ ਵੋਟਾਂ ਪੈਣੀਆਂ ਨੇ ਔਰ punjab ਕਿਉਂਕਿ ਸਰਹੱਦੀ ਸੂਬਾ ਹੈ, ਇਸ ਕਰਕੇ ਕੇਂਦਰੀ ਗ੍ਰਹਿ ਮੰਤਰਾਲੇ, ਭਾਰਤ ਦੀ ਸਰਕਾਰ ਔਰ ਭਾਰਤ ਦੇ ਚੋਣ ਕਮਿਸ਼ਨਰ ਔਰ ਭਾਰਤ ਦੇ ਚੋਣ ਕਮਿਸ਼ਨ ਦਾ ਦਫ਼ਤਰ ਹਮੇਸ਼ਾ ਇਸ ਗੱਲ ਨੂੰ ਲੈ ਕੇ ਚਿੰਤਿਤ ਰਹਿੰਦੇ ਨੇ ਕਿ punjab ਦੇ ਵਿੱਚ ਅਮਨੋ ਅਮਾਨ ਦੇ ਨਾਲ ਵੋਟਾਂ ਪੈਣ। ਹਾਲਾਂਕਿ ਇਹ ਵੀ ਗੱਲ ਸਾਨੂੰ ਸਾਰਿਆਂ ਨੂੰ ਸੰਤੁਸ਼ਟੀ ਵਾਲੀ ਹੈ ਕਿ punjab 'ਚ ਹਮੇਸ਼ਾ ਹੀ ਅਮਨੋ ਅਮਾਨ ਦੇ ਨਾਲ ਵੋਟਾਂ ਪਈਆਂ ਨੇ। punjab ਦੇ ਵਿੱਚ ਅਗਰ ਨਿੱਕ ਸੁੱਕ ਘਟਨਾਵਾਂ ਹੋਈਆਂ ਨੇ ਤੇ ਉਹ ਉਸੇ ਤਰ੍ਹਾਂ ਦੀਆਂ ਨੇ ਜਿਸ ਤਰ੍ਹਾਂ ਦੇਸ਼ ਦੇ ਦੂਜੇ ਹਿੱਸਿਆਂ ਦੇ ਵਿੱਚ ਨੇ। ਸੋ punjab ਦੇ ਵਿੱਚ ਚੋਣ ਹਿੰਸਾ ਨਹੀਂ ਹੋਈ ਔਰ ਸਰਹੱਦੀ ਸੂਬਾ ਹੋਣ ਦੇ ਬਾਵਜੂਦ punjab ਦੇ ਵਿੱਚ ਲਾਅ ਐਂਡ ਆਰਡਰ ਬਰਕਰਾਰ ਰਿਹਾ ਤੇ ਵੋਟਾਂ ਪਈਆਂ ਨੇ। ਕੱਲ੍ਹ ਇਸੇ ਕਰਕੇ punjab ਦੇ ਡੀਜੀਪੀ ਗੌਰਵ ਯਾਦਵ ਨੇ ਇੱਕ ਹਾਈ ਲੈਵਲ ਦੀ meeting ਅਫਸਰਾਂ ਦੇ ਨਾਲ ਕੀਤੀ। ਇਹ ਵਰਚੁਅਲ meeting ਸੀ, ਆਨਲਾਈਨ meeting ਸੀ ਔਰ ਇਹਦੇ ਵਿੱਚ punjab ਦੇ ਡੀਜੀਪੀ ਨੇ ਸਾਰੇ ਜ਼ਿਲ੍ਹਿਆਂ ਦੇ ਪੁਲਿਸ ਕਮਿਸ਼ਨਰਾਂ, ਔਰ ਸਾਰੇ ਜ਼ਿਲ੍ਹਿਆਂ ਦੇ ਐਸਐਸਪੀਆਂ ਔਰ ਪੁਲਿਸ ਕਮਿਸ਼ਨਰਾਂ ਦੇ ਨਾਲ ਸੁਰੱਖਿਆ ਦੇ ਬੰਦੋਬਸਤਾਂ ਤੇ ਚਰਚਾ ਕੀਤੀ ਹੈ। ਹਾਲਾਂਕਿ ਪੰਜਾਬ ਦੇ ਵਿੱਚ 25 ਕੰਪਨੀਆਂ ਕੇਂਦਰੀ ਸੁਰੱਖਿਆ ਦਸਤਿਆਂ ਦੀਆਂ ਵੱਖ-ਵੱਖ, BSF ਵੀ ਹੈ, CRPF ਵੀ ਹੈ, ਪੈਰਾਮਿਲਟਰੀ ਫੋਰਸਸ ਵੀ ਹੈ, ਉਹ ਸਾਰੀਆਂ ਵੀ ਤੈਨਾਤ ਹੋਣੀਆਂ ਨੇ। ਕੁਝ ਜ਼ਿਲ੍ਹੇ ਜਿਨ੍ਹਾਂ ਨੂੰ ਸੰਵੇਦਨਸ਼ੀਲ ਮੰਨਿਆ ਭਾਰਤ ਦੇ ਚੋਣ ਕਮਿਸ਼ਨ ਨੇ ਔਰ ਗ੍ਰਹਿ ਮੰਤਰਾਲੇ ਨੇ, ਉਹਨਾਂ ਦੀ ਸਿਫਾਰਿਸ਼ ਤੋਂ ਬਾਅਦ ਉਹ ਕੰਪਨੀਆਂ ਦੀ ਤੈਨਾਤੀ ਉੱਥੇ ਹੋਣੀ ਹੈ। ਪਰ ਪੰਜਾਬ ਦੇ DGP ਨੇ ਸੁਰੱਖਿਆ ਬੰਦੋਬਸਤਾਂ ਲਈ ਹੁਣੀ ਤਿਆਰੀ ਕੱਸ ਲਈ ਹੈ ਔਰ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਪੁਲਿਸ ਦੇ ਫਲੈਗ ਮਾਰਚ ਹੁੰਦੇ ਵੀ ਨਜ਼ਰ ਆਉਣਗੇ, ਜਿਹਦੇ ਨਾਲ ਇਹ ਗੱਲ ਸਾਡੇ ਸਾਰਿਆਂ ਦੇ ਲਈ ਸੁੱਖ ਦੇ ਸਾਹ ਵਾਲੀ ਹੋਏਗੀ ਕਿ ਲਗਾਤਾਰ ਪੁਲਿਸ ਪੰਜਾਬ ਦੀ ਸਰਗਰਮ ਹੈ ਔਰ ਲਾਅ ਐਂਡ ਆਰਡਰ ਦੀ ਕਿਸੇ ਤਰ੍ਹਾਂ ਦੀ ਪੰਜਾਬ 'ਚ ਦਿੱਕਤ ਨਹੀਂ ਆਉਣੀ। ਔਰ ਉਂਝ ਵੀ ਜਦੋਂ ਜਦੋਂ ਪੰਜਾਬ 'ਚ ਪੁਲਿਸ ਫਲੈਗ ਮਾਰਚ ਕਰਦੀ ਹੈ, ਉਹਦੇ ਨਾਲ ਜਿਹੜੇ ਅਪਰਾਧੀ ਨੇ ਉਹਨਾਂ ਦੇ ਹੌਸਲੇ ਪਸਤ ਹੁੰਦੇ ਨੇ। ਸੋ ਇਸ ਕਰਕੇ ਚੋਣਾਂ ਦੇ ਮੱਦੇਨਜ਼ਰ ਲਾਅ ਐਂਡ ਆਰਡਰ ਨੂੰ ਦਰੁਸਤ ਰੱਖਣ ਦੇ ਲਈ ਕੱਲ੍ਹ ਪੰਜਾਬ ਦੇ DGP ਗੌਰਵ ਯਾਦਵ ਦੀ ਅਗਵਾਈ ਦੇ ਵਿੱਚ ਇਹ meeting ਹੋਈ।
dalla ਜੀ, ਗੱਲ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ kejariwal ਦੀ ਕਰੀਏ ਤਾਂ ਇੱਕ ਵਾਰ ਫਿਰ ਤੋਂ ਅਰਵਿੰਦ kejariwal ਨੂੰ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਦੋ ਮਾਮਲਿਆਂ ਵਿੱਚ ਸੰਮਨ ਜਾਰੀ ਕੀਤਾ ਗਿਆ ਹੈ। ਪਹਿਲਾਂ ਅਗਰ ਅਸੀਂ ਗੱਲ ਕਰੀਏ ਤਾਂ ਦਿੱਲੀ ਜਲ ਬੋਰਡ ਮਾਮਲੇ ਦੇ ਵਿੱਚ ਅੱਜ ਉਹਨਾਂ ਨੂੰ ਸੱਦਿਆ ਗਿਆ ਹੈ। ਦੂਜਾ ਐਕਸਾਈਜ਼ ਪਾਲਿਸੀ ਮਾਮਲੇ ਦੇ ਵਿੱਚ ਉਹਨਾਂ ਨੂੰ ਨੌਵਾਂ ਸੰਮਨ 21 ਮਾਰਚ ਲਈ ਜਾਰੀ ਕੀਤਾ ਗਿਆ ਹੈ। ਸੋ ਜੇਕਰ ਆਪਾਂ ਅੱਜ ਦੀ ਗੱਲ ਕਰੀਏ ਕਿ ਅੱਜ ਅਰਵਿੰਦ kejariwal ਪੇਸ਼ ਹੋਣਗੇ, ਪੂਰਾ ਅਪਡੇਟ ਇਸ ਮਾਮਲੇ ਦੇ ਉੱਪਰ ਜ਼ਰੂਰ ਸਾਂਝਾ ਕਰਿਓ।
ਦੇਖੋ, ਦਿੱਲੀ ਦੇ ਵਿੱਚ ਅਸੀਂ ਦੇਖਦੇ ਰਹੇ ਹਾਂ ਕਿ ਅਰਵਿੰਦ kejariwal ਨੂੰ ਕਈ ਸੰਮਨ ਆਏ ਨੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ। ਐਕਸਾਈਜ਼ ਪਾਲਿਸੀ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਅੱਠ ਸੰਮਨ ਆ ਚੁੱਕੇ ਨੇ ਤੇ ਨੌਵਾਂ ਸੰਮਨ ਵੀ ਉਹਨਾਂ ਨੂੰ ਆਇਆ ਹੈ। ਹਾਲਾਂਕਿ ਇਹਨਾਂ ਮਾਮਲਿਆਂ ਦੇ ਨਾਲ ਸੰਬੰਧ ਦੇ ਵਿੱਚ ਹੀ ਉਹਨਾਂ ਨੇ ਅਦਾਲਤ ਦੇ ਵਿੱਚ ਪੇਸ਼ ਹੋ ਕੇ ਆਪਣੀ ਜ਼ਮਾਨਤ ਵੀ ਕਰਾਈ ਹੈ, ਪਰ ਜਿਹੜੇ ਐਕਸਾਈਜ਼ ਪਾਲਿਸੀ ਦਾ ਮਾਮਲਾ ਹੈ, ਸਿੱਧੇ ਸਿੱਧੇ ਉਹ ਇਸ ਦੀ ਜਾਂਚ ਵਿੱਚ ਹਾਲੇ ਤੱਕ ਸ਼ਾਮਲ ਨਹੀਂ ਹੋਏ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਐਕਸਾਈਜ਼ ਪਾਲਿਸੀ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਹੁਣ 21 ਮਾਰਚ ਲਈ ਸੱਦਿਆ। ਪਹਿਲਾਂ ਅਰਵਿੰਦ kejariwal ਹੋਣਾਂ ਦੇ ਵਕੀਲ ਸਾਫ਼ ਕਹਿ ਚੁੱਕੇ ਨੇ ਕਿ ਅਗਰ ਆਨਲਾਈਨ ਸਾਡੇ ਨਾਲ, ਵਰਚੁਅਲ ਸਾਡੇ ਨਾਲ ਪੇਸ਼ੀ ਕਰਨਾ ਚਾਹੁੰਦੀ ਹੈ ਇਨਫੋਰਸਮੈਂਟ ਡਾਇਰੈਕਟੋਰੇਟ, ਭਾਵ ਅਗਰ ਇਨਫੋਰਸਮੈਂਟ ਡਾਇਰੈਕਟੋਰੇਟ ਅਰਵਿੰਦ kejariwal ਤੋਂ ਵਰਚੁਅਲ ਪੁੱਛਗਿੱਛ ਕਰਨਾ ਚਾਹੁੰਦੀ ਹੈ, ਆਨਲਾਈਨ ਪੁੱਛਗਿੱਛ ਕਰਨਾ ਚਾਹੁੰਦੀ ਹੈ, ਵੀਡੀਓ ਕਾਨਫਰੈਂਸਿੰਗ ਦੀ ਪੁੱਛਗਿੱਛ ਕਰਨਾ ਚਾਹੁੰਦੀ ਹੈ ਤੇ ਉਹ ਤਿਆਰ ਨੇ। ਅਰਵਿੰਦ kejariwal ਨੇ ਪਿਛਲੇ ਸਮਿਆਂ ਦੇ ਵਿੱਚ ਕਈ ਹਵਾਲੇ ਦਿੱਤੇ। ਸ਼ੁਰੂਆਤ ਦੇ ਵਿੱਚ ਤਾਂ ਉਹਨਾਂ ਨੇ ED ਦੇ ਸੰਮਨਾਂ ਤੇ ਸਵਾਲ ਹੀ ਚੱਕਿਆ। ਉਸ ਤੋਂ ਬਾਅਦ ਉਹਨਾਂ ਨੇ ਇਹ ਵੀ ਕਿਹਾ ਕਿ ਦਿੱਲੀ ਦਾ ਬਜਟ ਹੈ, ਫਿਰ ਇੱਕ ਵਾਰ 26 ਜਨਵਰੀ ਦੇ ਸਮਾਗਮ ਸੀ। ਸੋ ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਜਦੋਂ ਚੋਣ ਜ਼ਾਬਤਾ ਲੱਗ ਗਿਆ ਤਾਂ ਕੀ ਉਦੋਂ ਵੀ ਅਰਵਿੰਦ kejariwal ਪੇਸ਼ ਹੋਣਗੇ ਜਾਂ ਨਹੀਂ। ਹਾਲਾਂਕਿ ਪਹਿਲਾਂ ਅਰਵਿੰਦ kejariwal BJP ਤੇ ਇਲਜ਼ਾਮ ਲਾਉਂਦੇ ਰਹੇ ਨੇ ਕਿ BJP ਉਹਨਾਂ ਨੂੰ ਜਾਣਬੁੱਝ ਕੇ ਸੰਮਨ ਕਰਾਉਂਦੀ ਹੈ ਤਾਂ ਕਿ ਉਹ ਚੋਣ ਪ੍ਰਚਾਰ ਨਾ ਕਰ ਸਕਣ, ਜਦੋਂ ਉਹਨਾਂ ਨੇ ਗੁਜਰਾਤ ਜਾਣਾ ਸੀ ਅਰਵਿੰਦ kejariwal ਨੇ। ਸੋ ਦੇਖਣ ਵਾਲੀ ਗੱਲ ਰਹੇਗੀ ਕਿ ਉਹ ਪੇਸ਼ ਹੁੰਦੇ ਨੇ ਹੁਣ ਜਾਂ ਨਹੀਂ। ਅੱਜ ਵੀ delhi ਜਲ ਬੋਰਡ ਦੇ ਇੱਕ ਮਾਮਲੇ ਦੇ ਵਿੱਚ ਉਹਨਾਂ ਨੂੰ ਸੰਮਨ ਕੀਤਾ ਗਿਆ। ਕੀ ਅੱਜ 18 ਮਾਰਚ ਨੂੰ ਉਹ ਪੇਸ਼ ਹੋਣਗੇ ਜਾਂ ਨਹੀਂ, ਇਹ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ, ਇਹਦੇ ਤੇ ਸਥਿਤੀ ਸਪਸ਼ਟ ਹੋਏਗੀ।
ਸੋ dalla ਜੀ, ਅਸੀਂ ਸਾਰੇ ਜਾਣਦੇ ਹਾਂ ਚੋਣ ਜ਼ਾਬਤਾ ਲੱਗ ਚੁੱਕਿਆ ਤੇ ਚੋਣ ਜ਼ਾਬਤਾ ਲੱਗਣ ਤੋਂ ਬਾਅਦ ਸਾਰੀਆਂ ਹੀ ਸਿਆਸੀ ਪਾਰਟੀਆਂ, ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ, ਆਪਣੇ ਵਾਅਦਿਆਂ ਜ਼ਰੀਏ, ਆਪਣੀਆਂ ਜੋ ਰੈਲੀਆਂ ਦੇ ਜ਼ਰੀਏ, ਨੁੱਕੜ ਮੀਟਿੰਗਾਂ ਦੇ ਜ਼ਰੀਏ ਲੋਕਾਂ ਤੱਕ ਪਹੁੰਚ ਕਰ ਰਹੀਆਂ ਨੇ। ਸੋ ਵੱਖ-ਵੱਖ ਪਾਰਟੀਆਂ ਦੀ ਆਪਾਂ ਗੱਲ ਕਰ ਲਈਏ, ਕਿਸ ਤਰ੍ਹਾਂ ਦੀਆਂ ਸਰਗਰਮੀਆਂ ਚੱਲ ਰਹੀਆਂ ਨੇ, ਇਹਨਾਂ ਸਰਗਰਮੀਆਂ ਨਾਲ ਸੰਬੰਧਿਤ ਤੁਹਾਡੀ ਸੰਖੇਪ ਰਿਪੋਰਟ ਕੀ ਹੈ ਅੱਜ ਦੀ, ਇਹ ਵੀ ਗੱਲ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਅਖੀਰ ਦੇ ਵਿੱਚ ਚੋਣ ਸਰਗਰਮੀਆਂ ਦੀ ਜੇ ਗੱਲ ਕਰੀਏ ਤਾਂ ਮੁਲਕ ਦੇ ਵਿੱਚ ਦੋ ਧਿਰਾਂ ਨੇ। ਇੱਕ ਤਾਂ ਹੈ india ਗਠਬੰਧਨ, ਜਿਹਦੇ ਵਿੱਚ congress, ਵਿਰੋਧੀ ਧਿਰ ਔਰ ਹੋਰ ਪਾਰਟੀਆਂ ਨੇ, ਔਰ ਇੱਕ ਪਾਸੇ ਐਨਡੀਏ, ਜਿੱਥੇ ਸੱਤਾਧਾਰੀ ਧਿਰ ਭਾਰਤੀ ਜਨਤਾ ਪਾਰਟੀ ਹੈ। ਕੱਲ੍ਹ ਦੋ ਵੱਡੀਆਂ ਰੈਲੀਆਂ ਹੋਈਆਂ। ਉਂਝ ਤਾਂ ਪੂਰੇ ਮੁਲਕ ਦੇ ਵਿੱਚ ਵੱਖ-ਵੱਖ ਥਾਂ ਤੇ ਚੋਣ ਪ੍ਰਚਾਰ ਹੋ ਰਿਹਾ। ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ modi ਆਂਧਰਾ ਪ੍ਰਦੇਸ਼ ਵਿੱਚ ਸੀ। ਉਹਨਾਂ ਨੇ ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਵੱਡੀ ਰੈਲੀ ਨੂੰ ਸੰਬੋਧਨ ਕੀਤਾ, ਜਿੱਥੇ ਪ੍ਰਧਾਨ ਮੰਤਰੀ ਨਰਿੰਦਰ modi ਨੇ ਆਪਣੀ ਪਿਛਲੀ ਸਰਕਾਰ ਦੀਆਂ ਪ੍ਰਾਪਤੀਆਂ ਦੱਸੀਆਂ ਔਰ ਭਵਿੱਖ ਦਾ ਆਪਣਾ ਏਜੰਡਾ ਪੇਸ਼ ਕੀਤਾ ਔਰ ਇਹਦੇ ਨਾਲ-ਨਾਲ ਵਿਰੋਧੀ ਧਿਰਾਂ ਤੇ ਉਹਨਾਂ ਨੇ ਸਖਤ ਹਮਲੇ ਕੀਤੇ। ਇਸੇ ਤਰ੍ਹਾਂ ਕੱਲ੍ਹ ਮਹਾਰਾਸ਼ਟਰ ਦੇ ਵਿੱਚ india ਗੱਠਜੋੜ ਦੀ ਵੱਡੀ ਰੈਲੀ ਸੀ, ਜਿਹਦੇ ਵਿੱਚ ਰਾਹੁਲ ਗਾਂਧੀ ਵੀ ਸੀ, ਉद्धਵ ਠਾਕਰੇ ਸੀ, ਤੇਜਸਵੀ ਯਾਦਵ ਸੀ ਔਰ ਹੋਰ ਬਹੁਤ ਸਾਰੇ ਲੀਡਰ ਸੀ india ਗੱਠਜੋੜ ਦੇ। ਉੱਥੇ ਉਹਨਾਂ ਦਾ ਨਿਸ਼ਾਨਾ ਮੁੱਖ ਰੂਪ ਦੇ ਵਿੱਚ ਨਰਿੰਦਰ modi ਰਹੇ। ਉਹਨਾਂ ਨੇ ਭਾਰਤ ਸਰਕਾਰ ਦੀ, ਪਿਛਲੀ bjp ਸਰਕਾਰ ਦੀ ਕਾਰਗੁਜ਼ਾਰੀ ਨੂੰ ਫੇਲ ਕਰਾਰ ਦਿੱਤਾ। ਜਿਹੜੇ ਇਲੈਕਟੋਰਲ ਬੌਂਡ ਹੈ, ਉਹਨਾਂ ਦਾ ਮਸਲਾ ਵੀ ਉਹਨਾਂ ਨੇ ਚੁੱਕਿਆ ਔਰ ਉਹਨਾਂ ਨੇ ਦਾਅਵਾ ਕੀਤਾ ਕਿ ਇਹਨਾਂ ਚੋਣਾਂ ਦੇ ਵਿੱਚ ਨਰਿੰਦਰ modi ਦੀਆਂ ਨੀਤੀਆਂ ਨੂੰ ਲੋਕ ਰੱਦ ਕਰ ਦੇਣਗੇ, ਜਦਕਿ ਨਰਿੰਦਰ modi ਦਾਅਵਾ ਕਰਦੇ ਰਹੇ ਕਿ ਸਾਡੀਆਂ ਨੀਤੀਆਂ ਤੇ ਲੋਕ ਮੋਹਰ ਲਾਉਣਗੇ। ਸੋ ਕੱਲ੍ਹ ਚੋਣ ਜ਼ਾਬਤੇ ਤੋਂ ਬਾਅਦ ਜਿਹੜਾ ਪਹਿਲਾ ਦਿਨ ਸੀ, ਉਹਦੇ 'ਚ ਦੋ ਵੱਡੇ ਪ੍ਰੋਗਰਾਮ ਹੋਏ। ਇੱਕ ਪਾਸੇ india ਗੱਠਜੋੜ ਦੀ ਮਹਾਰੈਲੀ ਮਹਾਰਾਸ਼ਟਰ 'ਚ, ਮੁੰਬਈ 'ਚ, ਮਹਾਰਾਸ਼ਟਰ 'ਚ, ਔਰ ਦੂਸਰੀ ਆਂਧਰ ਪ੍ਰਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ modi ਦੀ। ਸੋ ਇਹ ਦੋਵੇਂ ਕੱਲ੍ਹ ਦੇ ਵੱਡੇ ਪ੍ਰੋਗਰਾਮ ਸੀ। ਉਂਝ punjab ਦੇ ਵਿੱਚ ਵੀ ਵੱਖ-ਵੱਖ ਧਿਰਾਂ ਨੇ ਆਪਣੇ ਆਪਣੇ ਸਮਾਗਮ ਕੀਤੇ। ਸਾਰੀਆਂ ਪੋਲੀਟੀਕਲ ਪਾਰਟੀਆਂ ਹੀ ਹੁਣ ਤਾਂ ਸਰਗਰਮ ਹੈ, ਭਾਵੇਂ ਸੁਖਬੀਰ badal ਨੇ ਜਾਂ ਭਗਵੰਤ ਮਾਨ ਨੇ ਜਾਂ ਅਰਵਿੰਦ kejariwal ਨੇ ਜਾਂ bjp ਦੇ ਸੁਨੀਲ ਜਾਖੜ ਤੇ ਜਾਂ punjab ਦੇ ਵਿੱਚ congress ਦੇ ਲੀਡਰ ਰਵਨੀਤ ਬਿੱਟੂ ਵੀ ਬਹੁਤ ਸਰਗਰਮ ਦਿਖ ਰਹੇ ਨੇ। ਸੋ ਸਾਰੇ ਲੀਡਰ punjab 'ਚ ਵੀ ਸਰਗਰਮ ਹੋ ਗਏ ਨੇ, ਸਾਰੀਆਂ ਪਾਰਟੀਆਂ ਹੀ ਮੈਦਾਨ 'ਚ ਨੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰਾ ਅਪਡੇਟ ਤੇ ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ।